ਜਰਨੈਲ ਸਿੰਘ ਭਿੰਡਰਾਂਵਾਲਾ, ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਇਹਨਾਂ ਸੰਤਾਂ ਦੇ ਫੋਟੋ ਪਾੜਨ ਦੋਸ਼ੀਆਂ ਤੇ ਪਰਚਾ ਦਰਜ ਕਰੋ।
ਪਰਚਾ ਦਰਜ ਕਰੋ।
ਇਹਨਾਂ ਸੰਤਾਂ ਦੇ ਪੋਸਟਰ ਨਿਰਾਦਰ ਕਰਨ ਵਾਲਿਆਂ ਦੇ ਪਰਚਾ ਦਰਜ ਕਰੋ।
ਦਰਜ ਕਰੋ, ਦਰਜ ਕਰੋ।
ਇਹਨਾਂ ਖਾਲਸੇ ਦੇ ਝੰਡਿਆਂ ਦੇ ਨਿਰਾਦਰ ਕਰਨ ਵਾਲਿਆਂ ਦੇ ਪਰਚਾ ਦਰਜ ਕਰੋ।
ਦਰਜ ਕਰੋ।
ਹਿਮਾਚਲ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਹਿਮਾਚਲ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਹਿਮਾਚਲ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਅੱਜ ਫਿਰੋਜ਼ਪੁਰ ਦੇ ਵਿੱਚ ਸਿੱਖ ਜਥੇਬੰਦੀਆਂ ਤੇ ਸਮਾਜ ਸੇਵੀ ਜਥੇਬੰਦੀਆਂ, ਸਾਰੀਆਂ ਕਿਸਾਨ ਜਥੇਬੰਦੀਆਂ ਇਕੱਠੇ ਹੋਣ ਦਾ ਸਾਨੂੰ ਕਾਰਨ ਬਣਿਆ, ਜੋ ਕਿ ਸਾਡੇ ਸੰਤ ਜਰਨੈਲ ਸਿੰਘ 20ਵੀਂ ਸਦੀ ਦੇ ਮਹਾਨ ਸ਼ਹੀਦ, ਜਿਨ੍ਹਾਂ ਨੇ ਟੈਂਕਾਂ ਤੇ ਤੋਪਾਂ ਦਾ ਮੁਕਾਬਲਾ ਕੀਤਾ ਹਿੰਦੁਸਤਾਨ ਦੀ ਸਰਕਾਰ ਨਾਲ, ਤੇ ਸਾਡੇ ਅਕਾਲ ਤਖਤ ਸਾਹਿਬ ਨੇ, ਸਿੱਖ ਕੌਮ ਨੇ ਉਹਨਾਂ ਨੂੰ 20ਵੀਂ ਸਦੀ ਦੇ ਮਹਾਨ ਸ਼ਹੀਦ ਦਾ ਖਿਤਾਬ ਮਿਲਿਆ ਹੋਇਆ। ਤੇ ਸਾਡੇ ਨੌਜਵਾਨ ਕੋਈ ਯਾਤਰਾ ਲਈ ਹਿਮਾਚਲ ਨੂੰ ਕੋਈ ਸ਼ਹਿਰ ਗਏ ਸੀਗੇ, ਉਹਨਾਂ ਸੰਤਾਂ ਦਾ ਹਰ ਨੌਜਵਾਨ ਦੇ ਅੰਦਰ ਸੰਤਾਂ ਦਾ ਪਿਆਰ ਆ, ਤੇ ਉਹਨਾਂ ਨੇ ਕੋਈ ਝੰਡੇ ਸੰਤਾਂ ਦੇ ਪੋਸਟਰ ਲਾਏ ਸੀ। ਉਹ 'ਚ ਸਾਡੇ ਸਿੱਖ ਧਰਮ ਦੇ ਪੋਸਟਰ ਸੀਗੇ, ਖਾਲਸੇ ਰਾਜ ਦੇ ਪੋਸਟਰ ਸੀਗੇ। ਫਿਰ ਉੱਥੇ ਕੋਈ ਹਿਮਾਚਲ ਦੇ ਸਰਕਾਰੀ ਗੁੰਡਿਆਂ ਨੇ, ਸਰਕਾਰੀ ਅਫਸਰਾਂ ਨੇ ਉਹ ਸੰਤਾਂ ਦੇ ਪੋਸਟਰ ਪਾੜੇ ਆ, ਸਾਡਾ ਜਿਹੜਾ ਖਾਲਸੇ ਰਾਜ ਦੇ ਝੰਡੇ ਪਾੜੇ ਆ। ਅਸੀਂ ਅੱਜ ਇੱਥੇ ਸਾਰੀਆਂ ਸਿੱਖ ਜਥੇਬੰਦੀਆਂ ਤੇ ਅੱਜ ਡੀਸੀ ਨੂੰ ਇੱਕ ਮੰਗ ਪੱਤਰ ਮੁੱਖ ਮੰਤਰੀ ਪੰਜਾਬ ਦੇ ਨਾਂ ਤੇ, ਡੀਜੀਪੀ ਪੰਜਾਬ ਤੇ ਡੀਸੀ ਸਾਹਿਬ ਫਿਰੋਜ਼ਪੁਰ ਤੇ ਆਪਣਾ ਐਸਐਸਪੀ ਸਾਹਿਬ ਫਿਰੋਜ਼ਪੁਰ, ਜੋ ਕਿ ਸਾਰੀਆਂ ਵੀਡੀਓ ਵਾਇਰਲ ਹੋ ਚੁੱਕੀਆਂ ਨੇ। ਕਾਨੂੰਨ ਆ, ਜਿੱਥੇ ਵੀ ਕੋਈ ਐਪਲੀਕੇਸ਼ਨ ਤੇ ਸਾਡੇ ਮਨ ਨੂੰ ਠੇਸ ਪਹੁੰਚੀ ਆ, ਸੰਤਾਂ ਦਾ ਪੋਸਟਰ ਪਾੜਨ ਕਰਕੇ ਸਾਡਾ ਝੰਡੇ ਦੀ ਬੇਅਦਬੀ ਹੋਈ ਆ। ਅਸੀਂ ਇੱਥੇ ਪਰਚਾ ਫਿਰੋਜ਼ਪੁਰ ਹੀ ਉਹਨਾਂ ਦੋਸ਼ੀਆਂ ਤੇ, ਇਹ ਸਾਰੀਆਂ ਦੇਸ਼ ਦੀਆਂ ਏਜੰਸੀਆਂ ਵੀ ਇੱਥੇ ਖੜੀਆਂ ਨੇ, ਉਹਨਾਂ ਦੀ ਇਨਕੁਆਇਰੀ ਕਰਕੇ ਉਹਨਾਂ ਤੇ ਪਰਚਾ ਦਰਜ ਅਸੀਂ ਫਿਰੋਜ਼ਪੁਰ ਕਰਾਵਾਂਗੇ, ਇੱਥੇ ਕਰਾਵਾਂਗੇ, ਬੇਸ਼ੱਕ ਨੰਬਰ ਉਸੇ ਥਾਣੇ ਲੱਗ ਜੇ ਜਾ ਕੇ, ਜ਼ੀਰੋ FIR ਫਿਰੋਜ਼ਪੁਰ ਤੋਂ ਕਰਾਵਾਂਗੇ। ਸਾਡੀ ਮੰਗ ਆ ਸਾਰੀ ਜਥੇਬੰਦੀਆਂ ਦੀ ਕਿ ਜਿਹੜੀ ਜ਼ੀਰੋ FIR ਆ, ਉਹ ਇੱਥੇ ਫਿਰੋਜ਼ਪੁਰ 'ਚ ਕੱਟੀ ਜਾਵੇ ਤੇ ਕਿਹੜਾ ਉੱਥੇ ਬੇਸ਼ੱਕ ਨੰਬਰ ਜਾ ਕੇ ਹਿਮਾਚਲ ਲੱਗ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ। ਉਹਨਾਂ ਜੇ ਸ਼ਰਾਰਤੀ ਅਨਸਰਾਂ ਤੇ ਪ੍ਰਸ਼ਾਸਨ ਨੇ ਪਰਚਾ ਦਰਜ ਨਾ ਕੀਤਾ ਤੇ ਅੱਜ ਅਸੀਂ ਵੀ ਪ੍ਰਣ ਕੀਤਾ ਏ। ਆਹ ਸਾਰੇ ਸੰਤਾਂ ਦੇ ਪੋਸਟਰ ਸਾਡੇ ਹੱਥ ਵਿੱਚ ਨੇ, ਅੱਗੇ ਵੀ ਸਾਡੇ ਨੌਜਵਾਨ ਲੱਗ ਰਹੇ ਨੇ। ਇੱਕ ਸਾਡੀ ਉਹਦੇ ਧਰਮ ਦੀ ਬੇਅਦਬੀ ਕੀਤੀ ਆ, ਇੱਕ ਉੱਥੋਂ ਦਾ ਕੋਈ ਜੈਰਾਮ ਠਾਕਰ, ਕੋਈ ਮੰਤਰੀ ਆ, ਕੋਈ ਸਾਬਕਾ ਐਮਐਲਏ ਉੱਥੋਂ ਦਾ ਕੋਈ ਆਪਣਾ ਹਿਮਾਚਲ ਦਾ, ਉਹਨੇ ਚੇਤਾਵਨੀ ਦਿੱਤੀ ਆ, ਜਿਹੜੇ ਪੰਜਾਬ ਦੇ ਵਿੱਚ ਵੀ ਸੰਤਾਂ ਦੇ ਪੋਸਟਰ ਲਾ ਰਹੇ ਨੇ, ਉਹਨਾਂ ਦੇ ਪਰਚਾ ਦਰਜ ਕਰੋ। ਅਸੀਂ ਵੀ ਇੱਥੇ ਮੰਗ ਕੀਤੀ ਆ, ਜਿਨ੍ਹਾਂ ਨੇ ਸਾਡੇ ਧਰਮ ਦੀ ਨਿਰਾਦਰੀ ਕੀਤੀ ਆ, ਸਾਡੇ ਝੰਡਿਆਂ ਦੀ ਨਿਰਾਦਰੀ ਕੀਤੀ ਆ, ਉਹਨਾਂ ਸਾਰੇ ਦੋਸ਼ੀਆਂ ਤੇ ਜੇ ਫਿਰੋਜ਼ਪੁਰ ਦਾ ਪ੍ਰਸ਼ਾਸਨ ਪਰਚਾ ਦਰਜ ਕਰ ਦੇਵੇ, ਮੁੱਖ ਮੰਤਰੀ ਨੂੰ ਵੀ ਅੱਜ ਮੰਗ ਪੱਤਰ ਦੇਣ ਲੱਗੇ ਆ, ਇੱਕ ਡੀਜੀਪੀ ਪੰਜਾਬ ਨੂੰ ਦੇਣ ਲੱਗੇ ਆ ਤੇ ਸਾਰਿਆਂ ਨੂੰ ਦੇਣ ਲੱਗੇ। ਜੇ ਤਾਂ ਕਾਰਵਾਈ ਕਰ ਦੇਣਗੇ ਠੀਕ ਆ, ਨਹੀਂ ਤਾਂ ਸਾਨੂੰ ਅੱਗੇ ਆ ਤਿੱਖੇ ਸੰਘਰਸ਼ ਕਰਨ ਵਾਸਤੇ ਮਜਬੂਰ ਹੋਣਾ ਪਊਗਾ। ਇਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇਗੀ ਫਿਰ ਤੇ ਇੱਥੋਂ ਦੇ ਏਜੰਸੀਆਂ ਦੀ ਹੋਵੇਗੀ। ਵਾਹਿਗੁਰੂ ਜੀ ਕੀ
ਉਹ ਤੇਰੀ ਮਰਜ਼ੀ ਪਾਪਾ, ਇੱਥੇ ਲੈ।